ਸ਼ੁਕਰੀਆ ਅਦਾ ਕਰਨਾ ਚਾਹੁੰਦਾ ਹਿੰਦੁਸਤਾਨ ਜਨ ਸੇਵਾ ਸਮਿਤੀ ਦਾ ਔਰ ਡਾਕਟਰ ਮਨਜਿੰਦਰ ਦਾ, ਜਿਨ੍ਹਾਂ ਨੇ ਬਹੁਤ ਸੋਹਣਾ ਉਪਰਾਲਾ ਕੀਤਾ। ਉਹ ਵੱਖ-ਵੱਖ ਇੰਡੀਆ ਤੋਂ ਜਿਹੜੇ ਡਾਕਟਰਸ ਨੇ ਆਪਣੇ, ਉਹਨਾਂ ਨੂੰ ਇੱਕ ਮੰਚ ਦੇ ਉੱਤੇ ਇਕੱਠਾ ਕੀਤਾ ਤੇ ਉਹਨਾਂ ਨੂੰ ਰੈਕਗਨਾਈਜੇਸ਼ਨ।
ਮਿਹਨਤ ਕਿੰਨੀ ਕੁ ਕਰਨੀ ਪਈ ਫਿਰ ਤੁਹਾਨੂੰ ਇਸ ਅਵਾਰਡ ਦੇ ਲਈ? ਕਿਉਂਕਿ ਇੱਕ ਡਾਕਟਰ ਹੁੰਦਾ ਜਿਹੜਾ ਹਨਾ ਭਗਵਾਨ ਦਾ ਰੂਪ ਮੰਨਿਆ ਜਾਂਦਾ ਹੈ, ਪੇਸ਼ੈਂਟ ਨੂੰ ਇੱਕ ਨਵੀਂ ਜ਼ਿੰਦਗੀ ਦੇਣੀ ਹੈ, ਮੌਤ ਦੇ ਮੂੰਹ ਦੇ ਵਿੱਚੋਂ ਕੱਢਣਾ ਨਾ ਕਾਫੀ ਉਹ ਮੁਸ਼ਕਿਲ ਹੁੰਦਾ ਹੈ।
ਬਿਲਕੁਲ ਸਹੀ ਤੁਸੀਂ ਗੱਲ ਕੀਤੀ ਹੈ, ਮਿਹਨਤ ਤਾਂ ਬਹੁਤ ਲੱਗਦੀ ਹੈ। ਅਪਰੋਕਸੀਮੇਟਲੀ ਦਸ ਸਾਲ ਦਾ ਮੇਰਾ ਕੈਰੀਅਰ ਹੈ ਜਿਹੜਾ, ਤੇ ਦਸ ਸਾਲਾਂ ਦੀ ਮਿਹਨਤ ਦਾ ਇਹ ਨਤੀਜਾ ਹੈ ਡਾਕਟਰ ਮਨਜਿੰਦਰ ਸਾਹਿਬ ਦੇ ਵੱਲੋਂ, ਜੋ ਅੱਜ ਇਸ ਪਲੇਟਫਾਰਮ ਦੇ ਉੱਤੇ ਹੈ।
ਜਦੋਂ ਡਾਕਟਰੀ ਸ਼ੁਰੂ ਕੀਤੀ ਸੀਗੀ ਹਨਾ, ਪੜ੍ਹਾਈ ਸ਼ੁਰੂ ਕੀਤੀ, ਤੇ ਉਦੋਂ ਕੀ ਸੋਚਿਆ ਸੀਗਾ ਦਿਮਾਗ ਦੇ ਵਿੱਚ ਕਿ ਬਈ ਮੈਂ ਡਾਕਟਰ ਬਣ ਕੇ ਕੁਝ ਕਰਨਾ ਹੈ?
ਅਹ ਸ਼ੁਰੂ ਕੀਤੀ ਤੇ ਮੈਂ ਤੁਹਾਨੂੰ ਗੱਲ ਦੱਸਦਾ, ਸ਼ੁਰੂ ਤੋਂ ਪ੍ਰੈਸ਼ਰ ਨਹੀਂ ਹੁੰਦੀ ਹੈ। ਸਾਡੇ ਮਾਪੇ ਨੇ ਸਾਨੂੰ ਪਾਤਾ ਮੈਡੀਕਲ ਫੀਲਡ ਦੇ ਵਿੱਚ। ਮੈਂ ਪਲੱਸ ਵਨ ਪਲੱਸ ਟੂ ਆਇਆ ਤਾਂ ਬੜਾ ਟਫ ਲੱਗਿਆ ਕਿ ਆ ਕਿੱਥੇ ਫਸਾ ਦਿੱਤਾ ਜੀ, ਵੀ ਕਿਹੜੀ ਦੁਸ਼ਮਣੀ ਸਾਡੇ ਨਾਲ ਕੱਢ ਲਈ। ਇਹ ਹਰ ਮੈਡੀਕਲ ਸਟੂਡੈਂਟ ਦਾ ਰਹੇਗਾ। ਬਟ ਹਾਂ, ਅਕੋਰਡਿੰਗ ਟਾਈਮ ਜਦੋਂ ਸਾਨੂੰ ਸਮਝ ਆਉਂਦੀ ਰਹੀ ਉਸ ਪ੍ਰੋਫੈਸ਼ਨ 'ਤੇ, ਇਹ ਪ੍ਰੋਫੈਸ਼ਨ ਨੇ ਬਹੁਤ ਸਾਰੀ ਇੱਜ਼ਤ ਦਿੱਤੀ ਸਾਨੂੰ, ਬਹੁਤ ਅੱਛੇ ਲੋਕਾਂ ਨਾਲ ਮਿਲਾਇਆ ਤੇ ਬਹੁਤ ਅੱਛਾ ਲੱਗ ਰਿਹਾ।
ਵਧੀਆ ਲੱਗਿਆ।
ਹਾਂਜੀ।
ਮੈਂ ਉਹਨਾਂ ਨੂੰ
जैसे देखो, बहुत ही मेहनत भी है और जब हम मनजिंदर जी के साथ में जब अटैचमेंट हुए इस प्रोग्राम के लिए, तो हमने पूरा फोकस किया था कि इसको अच्छे लेवल पे लेके जाएंगे, क्योंकि पटियाला के अंदर कभी ऐसे कार्यक्रम हुआ नहीं। पर आज ये पहली हिस्ट्री है कि पूरे पंजाब के अंदर ये सबसे बड़ा जो है best care health care award पहली बार ये ऐसा हुआ है, जिसमें इतने स्टूडेंट और इतने अलग अलग एरिया से इतने जो डॉक्टर्स आए हैं, उनको बड़ा सम्मान मिला।
ਇਹ ਕਹਿ ਸਕਦੇ ਮੋਟੀਵੇਸ਼ਨ ਵੀ ਮਿਲਦੀ ਹੈ ਡਾਕਟਰ ਤੋਂ ਹਨਾ, ਜਦੋਂ ਚਾਹੇ ਉਹ ਕੋਈ ਵੀ ਪਰਸਨ ਹੋਵੇ ਹਨਾ, ਕੋਈ ਵੀ ਕਿੱਤੇ ਨਾਲ ਜੁੜਿਆ ਹੋਵੇ, ਜੇਕਰ ਉਸਨੂੰ ਇਹ ਪਤਾ ਲੱਗਦਾ ਕਿ ਅਵਾਰਡ ਮਿਲਣਾ ਨਾ ਜਾਂ ਅਵਾਰਡ ਮਿਲਦਾ ਜਦੋਂ ਹਨਾ, ਉਸਨੂੰ ਇਹ ਮੁਕਾਮ ਜਦੋਂ ਮਿਲਦਾ ਤੇ ਕਾਫੀ ਇੱਕ ਮੋਟੀਵੇਸ਼ਨ ਵੀ ਮਿਲਦੀ ਹੈ ਨਾ। ਤੇ ਕਿਸ ਤਰ੍ਹਾਂ ਸਾਰੇ ਡਾਕਟਰਸ ਨੂੰ ਚੁਣਿਆ ਗਿਆ ਵੀ ਹਾਂ ਕਿ ਅੱਜ ਇਹਨਾਂ ਨੂੰ?
हम लोगों ने इस तरीके से रिसर्च किया कि कौन सा डॉक्टर किस फील्ड में किस तरीके से काम कर रहा है और उसी लेवल पे हमने उसी लेवल का उसको अवार्ड दिया गया।
ਹਮ, ਤੇ ਜਿਸ ਤਰ੍ਹਾਂ ਅੱਜ ਕੱਲ੍ਹ ਮੈਡੀਸਨ ਦੀ ਜਿਸ ਤਰ੍ਹਾਂ ਫੇਕ ਥੈਰੇਪੀ ਵਾਲਾ ਹਨਾ, ਤੇ ਉਹ ਵੀ ਸਾਰਾ ਕੁਝ ਦੇਖਿਆ ਗਿਆ ਸੀਗਾ ਕਿ ਕੋਲ ਕੀ ਹੈ ਨਾ?
बिल्कुल सर, उनकी एक एक चीज़ की डिग्री, उनकी सर्टिफिकेट सब कुछ देख के फिर हमने उसका जी।
ਸਾਰਾ ਕੁਛ। ਤੇ ਕਿੰਨਾ ਕੁ ਟਾਈਮ ਲੱਗ ਗਿਆ ਫਿਰ ਇਸ ਨੂੰ?
फिर एक महीना तो लगा है।
ਇੱਕ ਮਹੀਨਾ ਪੂਰਾ ਮਿਹਨਤ ਕਰਨੀ ਪਈ
ਹੂੰ।
ਕਿ ਉਹ ਉਹ ਠੀਕ ਹੈ ਉਹ ਇਲਾਜ?
ਨਹੀਂ, ਇਹਦੇ ਵਿੱਚ ਮੈਂ ਇੱਕ ਜੋ ਜ਼ਰੂਰ ਗੱਲ ਕਰਨਾ ਚਾਹੁੰਦਾ ਵੀ ਜਿੰਨਾ ਵੀ ਅੱਜ ਕੱਲ੍ਹ ਜਿੰਨਾ ਵੀ ਤੁਸੀਂ ਫੇਸਬੁੱਕ ਦੇ ਉੱਤੇ ਜਾਂ ਅ, ਜਿੰਨਾ ਸੋਸ਼ਲ ਮੀਡੀਆ ਦੇ ਅਕਾਊਂਟ ਦੇ ਉੱਤੇ ਪ੍ਰਮੋਸ਼ਨ ਚੱਲ ਰਹੀਆਂ, ਇੰਟਰਵਿਊਜ਼ ਚੱਲ ਰਹੀਆਂ ਨੇ, ਪਹਿਲਾਂ ਤਾਂ ਮੈਂ ਬੇਨਤੀ ਕਰਨਾ ਚਾਹੁੰਦਾ ਜਿੰਨੇ ਵੀ ਇੰਟਰਵਿਊਜ਼ ਲੈਣ ਵਾਲੇ ਨੇ ਕਿ ਉਹ ਕਲੀਅਰ ਕਰਿਆ ਕਰਨ ਵੀ ਜਿਹਦੀ ਇੰਟਰਵਿਊ ਲੈ ਰਹੇ ਨੇ ਉਹਦੀ ਕੀ ਡਿਗਰੀ ਆ, ਉਹਦੇ ਕੋਲ ਕੀ ਡਿਪਲੋਮਾ ਹੈ, ਕਿਸ ਡਿਗਰੀ ਡਿਪਲੋਮੇ ਦੇ ਬਿਹਾਫ ਦੇ ਉੱਤੇ ਉਹ ਪ੍ਰੈਕਟਿਸ ਕਰ ਰਿਹਾ, ਤਾਂ ਕਿ ਲੋਕਾਂ ਦੇ ਵਿੱਚ ਅਵੇਅਰ ਹੋ ਸਕੇ, ਉਹਦਾ ਗਰੰਟੀ ਦੇ ਦਿੰਦੇ ਨੇ ਜੀ ਅਸੀਂ ਆਪਰੇਸ਼ਨ ਤੋਂ ਬਚਾ ਦਾਂਗੇ, ਸਾਨੂੰ ਐਮ ਆਰ I ਦੀ ਲੋੜ ਨਹੀਂ, ਸਾਨੂੰ ਐਕਸਰੇ ਦੀ ਲੋੜ ਨਹੀਂ। ਸੋ ਉਹਨਾਂ ਚੀਜ਼ਾਂ ਤੋਂ ਬਚਿਆ ਜਾਵੇ। ਸੈਕਿੰਡ, ਮੈਂ ਸਾਰੇ ਮੀਡੀਆ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਜਿਹਦੀ ਵੀ ਇੰਟਰਵਿਊ ਅਸੀਂ ਕਰਦੇ ਹਾਂ ਪ੍ਰਮੋਸ਼ਨ ਦੇ ਲਈ, ਕਮ ਸੇ ਕਮ ਉਹਨੂੰ ਜਦੋਂ ਵੀ ਉਹਦੀ ਇੰਟਰਵਿਊ ਕਰਦੇ ਹਾਂ, ਉਹਦੀ ਇੱਕ ਡਿਗਰੀ, ਉਹਦਾ ਇੱਕ ਡਿਪਲੋਮਾ, ਜੋ ਵੀ ਉਹ ਕਰ ਰਿਹਾ, ਉਹਦੀ ਇੱਕ ਪੜ੍ਹਾਈ ਉਹਦੀ ਜ਼ਰੂਰ ਦੱਸੀ ਜਾਵੇ ਕਿ ਇਹਨੇ ਕਿਹੜੀ ਪੜ੍ਹਾਈ ਕੀਤੀ ਹੋਈ ਹੈ ਜਿਹਦੇ ਬਿਹਾਫ ਤੇ ਇਹ ਡਿਗਰੀ ਕਰ ਰਿਹਾ, ਤਾਂ ਕਿ ਲੋਕਾਂ ਨੂੰ ਅਵੇਅਰ ਕੀਤਾ ਜਾ ਸਕੇ ਕਿ ਅਸੀਂ ਜਿਸ ਕੋਲ ਜਾ ਰਹੇ ਹਾਂ ਉਹ ਵਾਕਈ ਸਾਡੀ ਬਿਮਾਰੀ ਨੂੰ ਸਮਝ ਸਕਦਾ। ਜਦੋਂ ਤੱਕ ਡਾਕਟਰ ਡਾਇਗਨੋਸ ਸਹੀ ਨਹੀਂ ਕਰੂਗਾ, ਉਦੋਂ ਤੱਕ ਉਹ ਟਰੀਟਮੈਂਟ ਨਹੀਂ ਕਰ ਸਕਦਾ। ਇਸ ਲਈ ਜੋ ਵੀ ਤੁਹਾਨੂੰ ਗਰੰਟੀ ਦੇ ਰਿਹਾ, it means ਉਹ ਗਲਤ ਆ। ਬਸ ਮੈਂ ਮੇਰੇ ਵੱਲੋਂ ਇਹ ਛੋਟੀ ਜਿਹੀ ਇੱਕ ਤੁਹਾਨੂੰ ਸਲਾਹ ਹੈ, ਜਿਹੜਾ ਡਾਕਟਰ ਤੁਹਾਨੂੰ ਕਹਿ ਰਿਹਾ ਵੀ ਮੈਂ ਸੌ ਪਰਸੈਂਟ ਗਰੰਟੀ ਲੈਂਦਾ, ਇਹਦਾ ਮਤਲਬ ਵੀ ਫਿਰ ਉਹ ਗਲਤ ਆ।
ਡਾਕਟਰ ਸਾਹਿਬ, ਅੱਜ ਜਿਹੜੇ ਡਾਕਟਰਾਂ ਨੂੰ ਸਨਮਾਨਿਤ ਕੀਤਾ ਗਿਆ ਇਸ ਉਪਰਾਲੇ ਦੇ ਵਿੱਚ, ਉਹ ਕਿੱਥੋਂ ਕਿੱਥੋਂ ਆਏ ਸੀਗੇ, ਉਹ ਜ਼ਰੂਰ ਦੱਸ ਦਿਓ ਇੱਕ ਵਾਰੀ।
ਹਾਂਜੀ ਹਾਂਜੀ, ਸਾਡੇ ਕੋਲ ਜਿੰਨੇ ਵੀ ਡਾਕਟਰ ਆਏ ਨੇ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਤਾਂ ਆਏ ਨੇ, ਸਾਡੇ ਭਾਰਤ ਦੇ ਵੱਖ-ਵੱਖ ਕੋਨਿਆਂ ਤੋਂ ਆਏ ਨੇ, ਜਿਵੇਂ ਪਟਨਾ ਤੋਂ, ਜੈਪੁਰ ਤੋਂ, ਜੋਧਪੁਰ ਤੋਂ, ਹਿਮਾਚਲ ਤੋਂ, ਤਾਂ ਹੋਰ ਵੀ ਕਈ ਬੰਗਲੌਰ ਤੋਂ, ਵੱਖ-ਵੱਖ ਕੋਨਿਆਂ ਤੋਂ ਡਾਕਟਰ ਪਹੁੰਚੇ ਨੇ। ਸੋ ਉਹ ਸਾਰੇ ਡਾਕਟਰਸ ਜਿਹੜੇ ਕਿ ਇੱਕ ਅੱਛੀ ਪ੍ਰੈਕਟਿਸ ਕਰ ਰਹੇ ਨੇ, ਮਰੀਜ਼ਾਂ ਨੂੰ ਵੱਧ ਤੋਂ ਵੱਧ ਲਾਭ ਦੇ ਰਹੇ ਨੇ ਆਪਣੀ ਪ੍ਰੈਕਟਿਸ ਮਿਹਨਤ ਦੇ ਨਾਲ, ਉਹਨਾਂ ਨੂੰ ਉਸ ਸਨਮਾਨਿਤ ਕਰਨ ਦਾ ਇੱਕ ਉਪਰਾਲਾ ਕੀਤਾ ਸੀ।
ਉਪਰਾਲਾ ਆਇਆ ਕਿਸ ਤਰ੍ਹਾਂ ਦਿਮਾਗ ਦੇ ਵਿੱਚ ਕਿ ਇਹ ਉਪਰਾ- ਉਹ ਇਕੱਠੇ ਕਰਨਾ ਅੱਜ ਇੱਕ ਮੰਚ ਦੇ ਉੱਪਰ?
ਇਹ ਫਰਨਾ ਮੇਰੇ ਉਦੋਂ ਆਇਆ ਦਿਮਾਗ ਦੇ ਵਿੱਚ, ਮੈਂ ਇੱਕ ਜੈਪੁਰ ਦੇ ਅਵਾਰਡ ਫੰਕਸ਼ਨ ਦੇ ਵਿੱਚ ਗਿਆ ਸੀ। ਤਾਂ ਜਿੰਨੇ ਵੀ ਅਵਾਰਡ ਫੰਕਸ਼ਨ ਨੇ ਪੰਜਾਬ ਤੋਂ ਬਾਹਰ ਹੁੰਦੇ ਨੇ, ਪੰਜਾਬ ਦੇ ਵਿੱਚ ਕੋਈ ਐਵੇਂ ਦਾ ਅਵਾਰਡ ਫੰਕਸ਼ਨ ਨਹੀਂ ਹੁੰਦਾ ਜਿਹਦੇ ਵਿੱਚ ਕਿ ਅਸੀਂ ਸਾਡੇ ਜਿੰਨੇ ਵੀ ਵਧੀਆ ਪ੍ਰੈਕਟਿਸ ਕਰ ਰਹੇ ਨੇ ਉਹਨਾਂ ਨੂੰ ਸਨਮਾਨਿਤ ਕਰ ਸਕੀਏ। ਸੋ ਮੇਰੇ ਦਿਮਾਗ ਦੇ ਵਿੱਚ ਜਦੋਂ ਫਰਨਾ ਆਇਆ, ਮੈਂ ਮੇਰੇ ਇੱਕ ਬਹੁਤ ਕਲੋਜ਼ ਫਰੈਂਡ ਡਾਕਟਰ ਪ੍ਰਵੀਨ ਜੀ ਜੈਪੁਰ ਤੋਂ ਨੇ ਤੇ ਇਹ ਵੀ ਐਮਪੀਟੀ ਆਰਥੋ ਨੇ, ਤਾਂ ਇਹਨਾਂ ਨਾਲ ਮੈਂ ਜਦੋਂ ਸਾਂਝਾ ਕੀਤਾ ਇਹ ਵਿਚਾਰ, ਤਾਂ ਇਹਨਾਂ ਨੇ ਮੈਨੂੰ ਬਹੁਤ ਹੌਸਲਾ ਦਿੱਤਾ। ਸਾਡੀ ਐਨ ਜੀ ਓ ਵੱਲੋਂ, ਹਿੰਦੁਸਤਾਨ ਜਨ ਸੇਵਾ ਸਮਿਤੀ ਵੱਲੋਂ ਬਹੁਤ ਜ਼ਿਆਦਾ ਮਿਹਨਤ ਕੀਤੀ ਗਈ ਤੇ ਇੱਥੋਂ ਇੱਕ ਮਹੀਨੇ ਦੇ ਵਿੱਚ ਵਿੱਚ ਅਸੀਂ ਇਹ ਜਦੋਂ ਸੋਚ ਲਿਆਂਦੀ, ਉਹਦੇ ਤੇ ਅਮਲ ਕਰਕੇ ਅੱਜ ਇਹ ਫੰਕਸ਼ਨ ਨੂੰ ਇੱਕ ਸਫਲਤਾਪੂਰਵਕ ਅਸੀਂ ਪੂਰਨ ਕਰ ਸਕੇ।